ਜਿਹੜਾ ਮੰਨ ਲਓ ਰੰਗ ਦੇ ਵਿੱਚ ਟਰੈਕਟਰ ਲੁਕ ਜਾਂਦਾ, ਠੀਕ ਆ, ਆਹ ਚੀਜ਼ਾਂ ਸਾਰੀਆਂ ਦਿਖਦੀਆਂ ਵੀ ਆਹ ਆਪਾਂ ਜਿਹੜਾ ਕੰਮ ਕਰਿਆ। ਹੁਣ ਇਹ ਆ ਵੀ ਜਿੰਨਾ ਕੁ ਕੰਮ ਆਪਾਂ ਕਰਦੇ ਆ, ਅਗਲੇ ਦੇ ਸਾਹਮਣੇ ਜਾਵੇ ਵੀ।
ਵੀ ਕੱਲ ਨੂੰ ਲਾਂਭਾ ਨਾ ਆਵੇ।
ਲਾਂਭਾ ਨਾ ਆਵੇ ਨਾ। ਬੰਦਾ ਬਾਈ ਅਮਰੀਕਾ ਤੋਂ ਆ।
ਠੀਕ ਹੈ।
ਠੀਕ ਆ, ਇਹਨੂੰ ਜਦੋਂ ਆਪਾਂ ਟਰੈਕਟਰ ਲਿਆਂਦਾ ਉਦੋਂ ਵੀ ਫੋਟੋ ਗਈ ਆ। ਫਿਰ ਇਹਦੇ ਜਦੋਂ ਅਲੱਗ-ਅਲੱਗ ਪਾਰਟ ਕਰਿਆ, ਜਿਹੜਾ ਸਮਾਨ ਕੱਢਿਆ ਉਹ ਪਿਆ ਆਪਣਾ ਸਾਰਾ ਸਮਾਨ ਕੱਢ ਕੇ।
ਠੀਕ ਹੈ।
ਹੁਣ ਇਹ ਚ ਨਵਾਂ ਨਵਾਂ ਸਮਾਨ ਜਿਵੇਂ ਗਿਆ, ਉਹਨੂੰ ਫੋਟੋ ਪਾਤੀ ਓਰੀਜਨਲ ਸਮਾਨ ਦੀ, ਠੀਕ ਹੈ।
ਠੀਕ ਹੈ।
ਫਿਰ ਹੁਣ ਜਿੱਦੇ ਬਾਹਾਂਗੇ, ਉਹ ਕਹਿੰਦੇ ਬੰਦੇ ਭੇਜ ਦਾਂਗੇ, ਚੈੱਕ ਕਰ ਜਾਣਗੇ। ਉਸ ਤੋਂ ਬਾਅਦ ਪੇਂਟ ਜੋਬ ਕਰਨਾ ਆਪਾਂ।
ਤੇ ਇੱਕ ਯਾਰ ਹੋਰ ਚੀਜ਼ ਹੁੰਦੀ ਆ ਫੋਰਡ ਦੇ ਵਿੱਚ, ਆਪਾਂ ਜ਼ਿਆਦਾਤਰ ਦੇਖਦੇ ਆ ਵਿੱਚ ਵੀਰ ਕਹਿੰਦੇ ਵੀ ਟਰਬੋ ਜਾਂ HP ਵੱਧ ਜੇ, ਉਹ ਆਪਾਂ ਕਰ ਦਿੰਦੇ ਆ ਨਾਲ।
ਸਾਰਾ ਕੁਝ ਕਰ ਦਿੰਦੇ ਆ ਵੀਰੇ, ਜਿੰਨੇ ਟਰਬੋ ਲਾਉਣੀ ਆ, 10 ਦੀ ਲਾਉਣੀ ਆ, ਕਿੰਨੀ ਲਾਉਣੀ। ਪਹਿਲਾਂ ਆਪਾਂ ਹੁਣ ਟਰਬੋ ਲਾਇਆ, ਹੁਣ ਤਾਂ ਹੀ ਇਹ ਵੀਡੀਓ ਪਾਉਂਦਾ ਵੀਰੇ, ਮੈਂ ਤਿਆਰ ਕਰਕੇ ਵੀ ਪਵਾ ਸਕਦਾ ਸੀਗਾ।
ਠੀਕ ਹੈ।
ਤਿਆਰ ਕਰਕੇ ਵੀ ਪਵਾ ਸਕਦੇ, ਕਿਉਂਕਿ ਉਸ ਤੋਂ ਬਾਅਦ ਇਹ ਗੱਲਾਂ ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਬੋਲੀ ਜਾਂਦੇ।
ਪਤਾ ਨਹੀਂ ਜਾਣ ਕੇ ਬੋਲੀ
ਹਾਂ, ਆਹ ਦੇਖਾ ਹੁਣ ਪੰਪ ਦੀ ਆ ਗਈ ਸਾਰੀ ਵਿੱਚੋਂ ਪ੍ਰਾਈਮਰ ਬਾਈ, ਬੰਦਾ ਕਾਲ ਚ ਕਿਵੇਂ ਕਹਿ ਦੂਗਾ, ਆਹ ਦੇਖ ਲੈ।
ਠੀਕ ਹੈ। ਉਹ ਦਿੱਕਤ ਚੱਕਦੀ ਜਿਹੜੀ ਫੋਰਡ ਦੀ ਸਭ ਤੋਂ ਵੱਡੀ ਸੀ, ਅਗਲਾ ਕਹਿੰਦਾ ਇਹ ਰੁਕਦਾ ਨਹੀਂ ਯਾਰ ਇਹ,
ਹਾਂ, ਬ੍ਰੇਕਾਂ ਦਾ ਬਾਈ, ਉਹ ਜਿਹੜੇ ਬੰਦੇ ਮੰਨ ਲਾ ਵੀ ਜਾਣਕਾਰ ਆ, ਪਤਾ ਹਨਾ, ਉਹ ਲਵਾ ਲੈਂਦੇ ਆ।
ਤੇ ਟਰੈਕਟਰ ਤਿਆਰ ਕਰਨ ਵਾਲੇ ਵੀਰ ਦੇਖਦੇ ਆ, ਅੰਦਰਲੀ ਸਾਈਡ ਰੰਗ ਘੱਟ ਮਾਰਦੇ ਆ।
ਹਾਂ ਬਾਈ, ਇਹਨੂੰ ਸਾਰਾ ਹੁਣ ਬੰਦਾ ਵਿੱਚੋਂ ਮੰਨ ਲਾ ਆਪਣਾ ਕੋਈ ਕਾਲਸ ਐ ਦਿਖਾ ਵੀ ਨਹੀਂ ਸਕਦਾ। ਇਹਦੀ ਗਾਰੰਟੀ ਆ ਆਪਣੀ, ਜੇ ਕੋਈ ਬੰਦਾ ਸਾਫ਼
ਕਾਲਸ ਜਮਾ ਕੰਮ ਪੂਰਾ ਤਸੱਲੀ ਵਾਲਾ ਕਰਦੇ ਆ। ਟਰੈਕਟਰ ਜਿਹੜਾ ਮਰਜ਼ੀ ਲਿਆਇਆ ਮਿੱਤਰੋ, ਮੇਨ ਟਰੈਕਟਰ ਹੈਗਾ ਫੋਰਡ ਤੇ 911 ਦੇ। ਤੋਂ ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਪਿੰਡ ਸੇਲਪੁਰਾ ਦੇ ਵਿੱਚ। ਸੋ ਇੱਧਰ ਮਾਰਦੀ ਕੈਮਰਾ, ਸੇਲਪੁਰਾ ਟਰੈਕਟਰ ਮੋਡੀਫਾਈ ਕਰਦੇ ਆ ਵੀਰ ਰਾਜੂ ਤੇ ਬਿੱਲਾ, ਤੇ ਘਰ ਦੇ ਵਿੱਚ ਹੀ ਬਾਈਆਂ ਦਾ ਕੰਮ ਆ ਤੇ ਕੰਮ ਕਰਦੇ ਆ ਬਾਹਲਾ ਟੌਪ ਦਾ। ਤੇ ਕੀ ਕੀ ਕਿਹੜੇ ਕਿਹੜੇ ਟਰੈਕਟਰ ਤਿਆਰ ਕਰਦੇ ਆ, ਕਿਹੜਾ ਕਿਹੜਾ ਕੰਮ ਕਰਦੇ ਆ ਟਰੈਕਟਰਾਂ ਦਾ, ਸਾਰੀ ਗੱਲਬਾਤ ਬਾਈ ਰਾਜੂ ਨਾਲ ਕਰਵਾਵਾਂਗੇ। ਪਹਿਲਾਂ ਅੱਗੇ ਗਏ ਵੀ ਸੇਲਪੁਰਾ ਦੇ ਮਸ਼ਹੂਰ ਬੰਦੇ ਆ, ਟਰੈਕਟਰ ਤਿਆਰ ਕਰਦੇ ਆ। ਕਿੰਨੇ ਟਾਈਮ ਤੋਂ ਇਹ ਲਾਈਨ ਦੇ ਵਿੱਚ ਆ ਰਾਜੂ ਆਪਾਂ?
ਆਪਣੇ ਕੋਲ ਵੀਰੇ 10-12 ਸਾਲ ਹੋ ਗਏ ਆਪਾਂ ਨੂੰ।
ਠੀਕ ਆ, 12 ਸਾਲ ਹੋ ਗਏ ਮਿੱਤਰੋ ਇਹ ਲਾਈਨ ਦੇ ਵਿੱਚ। ਤੇ ਹੁਣ ਜੇ ਆਪਾਂ ਵੀਡੀਓ ਸਟਾਰਟ ਕਰਨ ਲੱਗੀਏ, ਇੱਧਰਲੇ ਪਾਸੇ ਆ ਜੀ, ਜਿਵੇਂ ਕਿ ਇਹ ਤਿਆਰ ਹੋਇਆ ਵਾ ਤਾਂ ਟਰੈਕਟਰ ਰਾਜੂ ਹਰੇਕ ਬੰਦਾ ਦਿਖਾ ਜਾਂਦਾ।
ਹਾਂਜੀ ਬਾਈ।
ਕਿਉਂਕਿ ਸੋਹ ਲੱਗ ਜਾਂਦੀ ਆ ਉਹਦੇ ਤੇ, ਬਾਹਲੀਆਂ ਚੀਜ਼ਾਂ ਹਾਈਡ ਹੋ ਜਾਂਦੀਆਂ।
ਹਾਂਜੀ ਬਾਈ। ਹਾਂ ਹਾਂ ਬਾਈ।
ਤੇ ਆਪਾਂ ਦਿਖਾਈ ਜਾਂਦੇ ਆ ਸ਼ੁਰੂ ਦੇ ਵਿੱਚ ਵੀ ਜਿੱਥੋਂ ਤਿਆਰ ਹੋਣ ਵਾਲੀ, ਜਿਵੇਂ ਕਰੀਏ ਜੜ ਤੋਂ, ਜਿੱਥੋਂ ਸ਼ੁਰੂਆਤ ਹੁੰਦੀ ਆ ਟਰੈਕਟਰ ਤਿਆਰ ਕਰਨ ਵਾਲੀ।
ਹਾਂਜੀ ਹਾਂਜੀ
ਤੇ ਆਹ ਟਰੈਕਟਰ ਹੁਣ ਕਿਹੜਾ ਹੈਗਾ ਇਹ?
ਇਹ ਵੀਰੇ 2511 ਟਰੈਕਟਰ ਹੈਗਾ।
ਠੀਕ ਹੈ, 2511।
ਹਾਂ ਬਾਈ, ਇਹ ਤਰਨ ਤਾਰਨ ਜਗ੍ਹਾ ਤੋਂ ਆਇਆ ਵਾ, ਤਰਨ ਤਾਰਨ ਸ਼ਹਿਰ ਤੋਂ।
ਠੀਕ ਹੈ, ਤਰਨ ਤਾਰਨ ਤੋਂ ਆਇਆ ਮਿੱਤਰੋ, 2511 ਟਰੈਕਟਰ ਆ। ਕੈਮਰਾ ਮਾਰ ਦੀ। ਤੇ ਇਹਦੇ ਤੇ ਹੁਣ ਕਿਹੜਾ ਕਿਹੜਾ ਵਰਕ ਆ ਜਿਹੜਾ?
ਇਹ ਬਾਈ ਸਾਰੀ ਰਿਪੇਅਰ ਹੋ ਗਈ ਇਹਦੀ।
ਠੀਕ ਹੈ।
ਠੀਕ ਹੈ, ਵਰਕਸ਼ਾਪ ਤੋਂ ਆਪਾਂ ਇੱਧਰ ਲਿਆਂਦਾ ਪੇਂਟ ਜੋਬ ਤੇ। ਹੁਣ ਇਹਦਾ ਮੰਨ ਲਓ ਵੀ ਜਿਹੜਾ ਵੀ ਆ ਦੇਖੋ, ਇਹਦੇ ਸਟੀਅਰਿੰਗ ਚੇਂਜ ਕਰਤਾ ਆਪਾਂ, ਇੱਕ ਆਰਮ ਵਾਲਾ ਲਾਤਾ।
ਠੀਕ ਹੈ।
ਮਗਰ ਇਹਦਾ ਮਗਰਲਾ ਕਰਾਊਨ ਕਰੂਨ ਦਾ ਸਾਰਾ, ਲਾਈਟ ਲੂਟ ਦਾ ਸਾਰਾ ਕਰਤਾ ਵੀਰੇ।
ਠੀਕ ਹੈ।
ਹੁਣ ਇਹਦਾ ਪੇਂਟ ਰਹਿ ਗਿਆ, ਸੋ ਆਪਾਂ ਸੋ ਸੂ ਲਿਆ ਕੇ ਤੇ ਫਿੱਟ ਕਰਕੇ ਦੇਖਦੇ ਹਾਂ, ਸਮਾਨ ਇਹਦਾ ਆਇਆ ਪਿਆ। ਇਹਨੂੰ ਪੇਂਟ ਜੋਬ ਰਹਿ ਗਈ, ਉੱਤੇ ਛੱਤਰੀ ਛੁੱਤਰੀ ਲਾਉਣੀ ਹੈ ਇਹਦੇ। ਫਿਰ 2511 ਟਰੈਕਟਰ ਹੈ, ਜਦ ਦੀ ਮੰਨ ਲਓ ਜੱਦੀ ਪੁਸ਼ਤੀ ਟਰੈਕਟਰ ਹੈ ਵੀਰੇ।
ਜੱਦੀ ਪੁਸ਼ਤੀ ਟਰੈਕਟਰਾਂ ਦੇ ਕੰਮ ਆ ਜਿਹੜਾ ਵੀਰ ਹੋਣੀ ਮਿੱਤਰੋ ਸਾਰਾ ਕਰਦੇ ਆ।
ਜਿਹੜਾ ਹੁਣ ਸਾਰਾ ਵੀਰੇ ਆਪਾਂ ਆਪ ਕਰਦੇ ਆ, ਵਰਕਸ਼ਾਪ ਆਪਣੀ ਨਾਲ।
ਇੰਜਣ ਦਾ ਕੰਮ ਵੀ ਆਪਾਂ ਕਰਦੇ ਆ ਨਾਲ। ਠੀਕ ਹੈ।
ਇਹਦੇ 'ਚ ਇਹ ਆ, ਮੰਨ ਲਓ ਜਿਵੇਂ ਹੁਣ ਇਹ ਸਾਹਮਣੇ ਖੜਾ ਹਨਾ ਬਾਈ, ਜਿਹੜਾ ਮੰਨ ਲਓ ਰੰਗ ਦੇ ਵਿੱਚ ਟਰੈਕਟਰ ਲੁਕ ਜਾਂਦਾ, ਠੀਕ ਆ, ਆਹ ਚੀਜ਼ਾਂ ਸਾਰੀਆਂ ਦਿਖਦੀਆਂ ਵੀ ਆਹ ਆਪਾਂ ਜਿਹੜਾ ਕੰਮ ਕਰਿਆ। ਹੁਣ ਆਹ ਟਰੈਕਟਰ ਫੋਰਡ ਆ ਵੀਰੇ।
ਹਾਂ, ਇਹ ਫੋਰਡ ਆ ਗਿਆ।
ਆਹ ਦੇਖ ਲਓ ਇਹਨੂੰ ਸਾਰੀ, ਇਹ ਜੋ ਕੈਮਰਾ
ਅੰਦਰਲੀ ਸਾਈਡ ਦੇਖ, ਇਧਰਲੇ ਪਾਸੇ ਇੱਥੇ ਮਾਰੀ ਕੈਮਰਾ ਮਾੜਾ ਲਿਆ ਕੇ। ਜਿਹੜੀ ਆਹ ਚੀਜ਼ ਆ ਨਾ, ਆਹ ਚੀਜ਼ ਦੀ ਗੱਲ ਕਿ ਜਿਵੇਂ ਆਪਾਂ ਸ਼ੁਰੂ ਦੇ ਵਿੱਚ ਕਰੀ ਆ, ਆਹ ਚੀਜ਼ ਹਾਈਡ ਰਹਿ ਜਾਂਦੀ ਆ ਮਿੱਤਰੋ।
ਇਹਦੇ ਬਲਾਕ ਦੇ ਦੇਖ ਸਕਦੇ ਹੋ, ਅੰਦਰ ਬਾਹਰ ਸਾਰੇ ਕਿਤੇ ਰੰਗ ਮਾਰਦੇ
ਹੁਣ ਇਹਦਾ ਬਾਈ ਆਹ ਹਿੱਸਾ ਅਲੱਗ ਸੀਗਾ।
ਠੀਕ ਹੈ।
ਆਹ ਹਿੱਸਾ ਅਲੱਗ ਸੀ, ਮੂਹਰਲਾ ਅਲੱਗ ਸੀ।
ਠੀਕ ਹੈ।
ਠੀਕ ਹੈ।
ਇਹਦੇ ਵੀ ਮਾਰ ਅੰਦਰ ਕੈਮਰਾ ਦੇਖ।
ਆ ਸਾਰਾ ਪ੍ਰਾਈਮਰ ਲਾ ਕੇ ਵਿੱਚ।
ਜ਼ਿਆਦਾਤਰ ਆਪਾਂ ਟਰੈਕਟਰ ਤਿਆਰ ਕਰਨ ਵਾਲੇ ਵੀਰ ਦੇਖਦੇ ਆ, ਅੰਦਰਲੀ ਸਾਈਡ ਰੰਗ ਘੱਟ ਮਾਰਦੇ ਆ।
ਹਾਂ ਬਾਈ, ਇਹਨੂੰ ਸਾਰਾ ਹੁਣ ਬੰਦਾ ਵਿੱਚੋਂ ਮੰਨ ਲਾ ਆਪਣਾ ਕੋਈ ਕਾਲਸ ਐ ਦਿਖਾ ਵੀ ਨਹੀਂ ਸਕਦਾ। ਇਹਦੀ ਗਾਰੰਟੀ ਆ ਆਪਣੀ, ਜੇ ਕੋਈ ਬੰਦਾ ਸਾਫ਼ ਸਾਰਾ ਸਮਾਨ ਓਰੀਜਨਲ ਪਾਇਆ, ਲਾ ਕਰਾਉਣ ਤੋਂ ਲਾ ਸਾਰੀਆਂ ਜਿੰਨੀਆਂ ਗਲਾਰੀਆਂ ਗੇਅਰ ਦੀਆਂ ਕਰਾਉਣ ਦੇ ਸਾਰਾ।
ਕਾਲਸ ਜਮਾ ਖਤਮ।
ਆ ਇੰਜਨ ਦੇਖ ਲੈ ਵੀਰੇ, ਆ ਪੰਪ ਦਾ ਸਾਰਾ ADI pump ਕਰਤਾ ਇਹਦਾ, ਓਰੀਜਨਲ ਪੰਪ ਕਰਾਇਆ।
ਤੇ ADI pump ਕਰਤਾ, ਇਧਰ ਪੰਪ ਤੇ ਵੀ ਮਾਰਦੀ ਕੈਮਰਾ। ਤੇ ਇਹ ford 3600 ਆ ਗਿਆ ਹਨਾ?
ਇਹ ford 3600 ਆ ਵੀਰੇ। ਆ ਦੇਖੋ, ਸਾਰਾ ਥੱਲਿਓਂ ਵੀ ਚੈੱਕ ਕਰਦੇ ਵੀਰੇ, ਕੋਈ ਐ ਨਹੀਂ ਵਿੱਚੋਂ ਵੀ ਕੋਈ ਕਾਲਸ ਜਾਂ ਹੋਰ। ਸਾਰਾ ਦੇਖੋ, ਸਾਰਾ ਸਮਾਨ ਬਹਿ ਕੇ ਸਾਰਾ।
ਠੀਕ ਹੈ।
ਹਾਂ, ਕੋਈ ਵੀ ਕੰਮ ਐ ਨਹੀਂਗਾ ਬਈ ਯਾਰ ਵੀ ਦੇਸੀ ਆ। ਜੋ ਆਪਾਂ ਕੰਮ ਕਰਦੇ ਹਾਂ ਉਹ ਤੋਂ ਨੌਲੇਜ ਵੱਧਦੀ ਆ, ਠੀਕ ਆ।
ਠੀਕ ਹੈ।
ਉਵੇਂ ਆਪਾਂ ਆਪਣਾ ਆਪਦੇ ਕੰਮ ਦੀ ਸਫਾਈ ਕਰੀ ਜਾਂਦੇ ਆ ਬਾਈ।
ਠੀਕ ਹੈ, ਉਵੇਂ ਉਵੇਂ ਮਿੱਤਰੋ ਕੰਮ ਦੀ ਜਿਹੜੀ ਸਫਾਈ ਆ ਉਹ ਹੋਈ ਜਾਂਦੀ ਆ। ਤੇ ਸਭ ਤੋਂ ਵੱਡੀ ਗੱਲ ਜੇ ਗੱਲ ਕਰੀਏ ਟਰੈਕਟਰ ਦੀ, ਹੁਣ ਜਿਵੇਂ ਇਹਤੇ ਦਾ ਲੱਗਿਆ ਵਾ ਕੱਲਾ ਉਹ ਰੰਗ ਪੜਾ ਮਾਰਿਆ ਵਾ, ਪ੍ਰਾਈਮਰ ਮਾਰਿਆ ਵਾ।
ਹਾਂ ਬਾਈ, ਇਹ ਤੇ ਪ੍ਰਾਈਮਰ ਮਾਰਿਆ, ਇਹਨੂੰ ਹਜੇ ਨਾ ਇਹਦੀ ਸਫਾਈ ਕਰਨੀ ਆ, ਰਗੜ ਮੰਨ ਲਓ ਗ੍ਰਾਈਂਡਰ ਗਰੂੰਡਰ ਮਾਰਨਾ।
ਠੀਕ ਹੈ।
ਪਤਾ ਟੂਰਨਾਮੈਂਟ ਤੇ ਉਹ ਟਰੈਕਟਰ ਵਿੱਚ ਟੂਰਨਾਮੈਂਟ ਆ ਗਿਆ, ਉਹ ਟਰੈਕਟਰ ਦੇਣਾ ਸੀਗਾ। ਇਹ ਬੰਦਿਆਂ ਦਾ ਜੱਦੀ ਆ, ਉਹ ਕਹਿੰਦੇ ਕੋਈ ਗੱਲ ਨਹੀਂ ਹੋਰ ਲੱਗ ਜਾਣਗੇ 20 ਦਿਨ, ਉਸ ਤੋਂ ਬਾਅਦ ਕੱਲੇ ਨੂੰ ਕਰਨਾ ਇਹਨੂੰ ਲੱਗ।
ਇਹ ਪੁਰਾਣੇ ਬਜ਼ੁਰਗਾਂ ਦੀ ਨਿਸ਼ਾਨੀ ਹੈ ਮਿੱਤਰੋ ਟਰੈਕਟਰ, ਤਰਨ ਤਾਰਨ ਤੋਂ ਵੀਰ ਜੀ ਹੁਣੀ ਤਿਆਰ ਕਰਾ ਰਿਹਾ 25 11।
ਹਾਂ, ਇਹਦੇ ਤੇਲ ਬ੍ਰੇਕ ਆਪਾਂ ਲਿਆ ਕੇ ਲਾਉਣੇ ਆ।
ਠੀਕ ਹੈ।
ਠੀਕ ਆ।
ਪਾਵਰ ਸਟੀਅਰਿੰਗ ਕਰਨਾ, ਤੇਲ ਬ੍ਰੇਕ ਕਰਨਾ ਤੇ ਹਿੱਸਾ ਹੁੱਸਾ ਸਾਰਾ ਕੁਝ ਬਦਲਿਆ ਜਾਊਗਾ ਕੁੱਲ ਮਿਲਾ ਕੇ ਹਿਸਾਬ ਨਾਲ। ਨਵੇਂ ਮਾਡਲ ਦਾ ਹਿੱਸਾ ਲੱਗ ਜੂ। ਤੇ ਇੱਕ ਯਾਰ ਹੋਰ ਚੀਜ਼ ਹੁੰਦੀ ਆ ford ਦੇ ਵਿੱਚ, ਆਪਾਂ ਜ਼ਿਆਦਾਤਰ ਦੇਖਦੇ ਆ ਵਿੱਚ ਵੀਰ ਕਹਿੰਦੇ ਵੀ ਟਰਬੋ ਜਾਂ HP ਵੱਧ ਜੇ, ਉਹ ਆਪਾਂ ਕਰ ਦਿੰਦੇ ਆ।
ਸਾਰਾ ਕੁਝ ਕਰ ਦਿੰਦੇ ਆ ਵੀਰੇ, ਜਿੰਨੇ ਟਰਬੋ ਲਾਉਣੀ ਆ, 10 ਦੀ ਲਾਉਣੀ ਆ, ਕਿੰਨੀ ਲਾਉਣੀ। ਪਹਿਲਾਂ ਆਪਾਂ ਹੁਣ ਟਰਬੋ ਲਾਇਆ ਬਾਈ, ਟਰਬੋ ਲਾ ਕੇ ਆਪਾਂ ਚੈੱਕ ਕਰਿਆ, ਚੈੱਕ ਕਰਕੇ ਬੰਦਿਆਂ ਨੂੰ ਬਹਾ ਕੇ ਚੈੱਕ ਕਰਕੇ ਉਹਦੇ ਬਾਅਦ ਪੇਂਟ ਜੌਬ ਕਰਿਆ। ਉਹ 5-7 ਦਿਨ ਹੋ ਗਏ ਤੋਰਿਆ ਗਿਆ ਵੀਰੇ ਟਰੈਕਟਰ, ਉਹਦਾ ਵੀ ਤੁਹਾਨੂੰ ਵਿੱਚ ਆਪਾਂ ਦੇਵਾਂਗੇ ਸ਼ਾਟ। ਠੀਕ ਹੈ, ਇਹਦਾ ਵੀ ਇਹੀ ਕੰਮ ਆ ਵੀ ਇਹਨੂੰ ਆਪਾਂ ਜਦੋਂ ਰਿਪੇਅਰ ਹੋ ਗਈ ਇਹਨੂੰ ਬਾਹ ਕੇ ਬੰਦੇ ਆਉਣਗੇ।
ਤੇ ਜਿਹੜਾ ਹੁਣ ਤੁਸੀਂ ਮਿੱਤਰੋ ਸਕਰੀਨ ਤੇ ਟਰੈਕਟਰ ਚੱਲਦਾ ਦੇਖੀ ਜਾਂਦੇ ਹੋ ford 3600, ਇਹ ford ਦੇ 10 ਨੰਬਰ ਟਰਬੋ ਲਾਈ ਹੈ ਵੀਰਾਂ ਨੇ। ਤੇ ਦੇਖ ਸਕਦੇ ਹੋ ਪਰਫਾਰਮੈਂਸ ਕਿਵੇਂ ਆ।
16 ਦੇ ਟਾਇਰ ਪਾਏ ਆ, ਠੀਕ ਹੈ। ਲੈਫਟ ਤੋਂ ਮਿਸਤਰੀ ਪਾਈ ਆ, ਮਗਰ ਆਪਾਂ 60 ਫਾਰਮ ਵਾਲਾ i20 ਹਿੱਸਾ ਦੂਜਾ ਲਾਇਆ।
ਠੀਕ ਹੈ। ਲਈ ਮਿੱਤਰੋ T20 ਵਾਲਾ ਹਿੱਸਾ ਲੱਗਿਆ ਵਾ, 60 ਫਾਰਮ ਵਾਲਾ, 16 ਦੇ ਟਾਇਰ ਆ ਟਰੈਕਟਰ ਦੇ, ਇਹਨਾਂ ਨੂੰ ਦਿਖਾਇਆ ਉੱਤੇ। ਤੇ ਹੁਣ ਜੇ ਇਹਦੀ ਗੱਲ ਕਰੀਏ, ਇਹ ਹੁਣ ਜਿਵੇਂ ਕਰੀਏ ਦੁਬਾਰਾ ਇਹ ਸਮਾਨ ਸਾਰਾ ਪੈ ਕੇ ਹਿੱਸਾ ਹੁੱਸਾ ਲਾ ਕੇ ਪਹਿਲਾਂ ਇਹ ਹੋਊ ਚੈੱਕ, ਉਸ ਤੋਂ ਬਾਅਦ ਦੇ ਵਿੱਚ ਕਿਤੇ ਜਾ ਕੇ ਇਹਦੇ ਤੇ ਰੰਗ ਪੇਂਟ ਵਾਲਾ ਕੰਮ ਸ਼ੁਰੂ ਹੋਊਗਾ।
ਹਾਂ, ਚੈੱਕ। ਇਹ ਮਗਰੋਂ ਪਾਇਰਦਾਨ ਡੀਲੈਕਸ ਵਾਲੇ, ਠੀਕ ਆ, ਫਾਈਬਰ ਵਾਲੀ ਛਤਰੀ, ਹੋਰ ਸਾਰਾ ਸਿਸਟਮ, ਉਸ ਤੋਂ ਬਾਅਦ ਤਿਆਰੀ ਹੋਣੀ ਇਹਦੀ। ਕਿਹਨਾਂ ਰਿਪੇਅਰ ਹੋਈ ਆ, ਉਸ ਤੋਂ ਬਾਅਦ ਇਹਦਾ ਚੈੱਕ ਕਰਕੇ ਫਿਰ ਪੇਂਟ ਵਰਕ ਹੋਣਾ ਵੀਰੇ।
ਤੇ ਜਿਹੜੇ ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਯਾਰ ਫਲਾਨੇ ਥਾਂ ਤੋਂ ਅਸੀਂ ਟਰੈਕਟਰ ਰਾਜੂ ਵੀ ਸਸਤੇ ਰੇਟ 'ਤੇ ਤਿਆਰ ਕਰਾ ਲਿਆ ਹਨਾ।
ਹਾਂਜੀ, ਹਾਂਜੀ।
ਉਹ ਸਸਤੇ ਰੇਟ ਵਾਲੇ ਮਿੱਤਰੋ ਤੁਹਾਨੂੰ ਦੱਸਦੇ ਆ, ਓਹਲਾ ਕਿੱਥੇ ਰਹਿ ਜਾਂਦਾ। ਇੱਥੇ ਦੇਖੋ ਅੰਦਰ ਵੀ ਰੰਗ ਆ, ਚੀਜ਼ ਤੁਹਾਡੇ ਮੂਹਰੇ ਆ ਗਈ ਸਾਰੀ।
ਹਾਂਜੀ।
ਤੇ ਉਹਨਾਂ ਦਾ ਕੰਮ ਹੁੰਦਾ ਕੁਝ ਖੋਲਣਾ ਨਹੀਂ, ਉਹਨਾਂ ਨੇ ਸਿਰਫ ਉੱਤੇ ਰੰਗ ਮਾਰਨਾ, ਜਿਹਨੂੰ ਆਪਾਂ ਸਾਡੇ ਵਾਲੀ ਭਾਸ਼ਾ 'ਚ ਕਹਿੰਦੇ ਵੀ ਰੰਗ ਡੋਲਣਾ ਹੀ ਆ ਉੱਤੇ ਹਨਾ, ਕੱਲਾ ਰੰਗ ਕਰਨਾ ਨਹੀਂ ਹੈਗਾ।
ਬਾਈ ਜੀ, ਬਾਕੀ ਗੱਲ ਹੁੰਦਾ ਗਾਹਕ ਤੇ ਪੈਸੇ ਲਾਉਣ ਦੀ।
ਠੀਕ ਹੈ।
ਹਨਾ, ਜਿਵੇਂ ਹੁਣ ਆਹ ਚੀਜ਼ ਬੰਦੇ ਨਾਲ ਜਿਵੇਂ ਆਪਾਂ ਗੱਲ ਕਰੀ ਆ, ਉਵੇਂ ਅਗਲੇ ਨੂੰ ਪੁੱਗਿਆ ਜਾਊਗਾ।
ਠੀਕ ਹੈ।
ਠੀਕ ਹੈ, ਕਈ ਵਾਰੀ ਗਲਤੀਆਂ ਬੰਦਿਆਂ ਤੋਂ ਹੋ ਜਾਂਦੀਆਂ, ਉਹ ਗੱਲ ਨਹੀਂ। ਜਿਵੇਂ ਹੁਣ ਮੰਨ ਲਓ ਵੀ ਕੰਮ ਆ ਹਨਾ, ਕੋਈ ਆਪਾਂ ਹਰੇਕ ਕਿਸੇ ਦਾ ਕੰਮ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ।
ਠੀਕ ਆ, ਰੋਜੀ ਅਗਲੇ ਦੀ, ਪਰ ਇਹ ਆ ਵੀ ਜਿੰਨਾ ਕੁ ਕੰਮ ਆਪਾਂ ਕਰਦੇ ਆ ਅਗਲੇ ਦੇ ਸਾਹਮਣੇ ਜਾਵੇ
ਵੀ ਕੱਲ ਨੂੰ ਲਾਂਭਾ ਨਾ ਆਵੇ, ਲਾਂਭਾ ਨਾ ਆਵੇ ਕੱਲ ਨੂੰ ਮਿੱਤਰੋ, ਉਸ ਹਿਸਾਬ ਨਾਲ ਕੰਮ ਆ ਜਿਹੜਾ ਕੀਤਾ ਜਾਂਦਾ। ਇੱਕ ਚੀਜ਼ ਹੋਰ ਰਾਜੂ, ਜਦੋਂ ਬੰਦਾ ਤੁਹਾਨੂੰ ਆਰਡਰ ਦੇ ਗਿਆ ਵੀ ਮੇਰਾ ਯਾਰ ਫੋਰਡ ਆ ਚਾਹੇ ਮੇਰਾ 911 ਟਰੈਕਟਰ ਆ ਵੀ ਤਿਆਰ ਕਰ ਦੇ, ਉਦੋਂ ਬਾਅਦ ਜੇ ਮੰਨ ਕੇ ਚੱਲ ਬੰਦਾ ਬਾਹਰ ਬੈਠਾ, ਉਹ ਕਹਿੰਦਾ ਵੀ ਯਾਰ ਕਿਵੇਂ ਜੇ ਕੰਮ ਚੱਲੀ ਜਾਂਦਾ, ਉਹ ਚੀਜ਼ ਦੀ ਅਪਡੇਟ ਆਪਾਂ ਦਿੰਨੇ ਆ।
ਨਾ ਬੰਦਾ ਬਾਈ ਅਮਰੀਕਾ ਤੋਂ ਆ।
ਠੀਕ ਹੈ।
ਠੀਕ ਆ, ਇਹਨੂੰ ਜਦੋਂ ਆਪਾਂ ਟਰੈਕਟਰ ਲਿਆਂਦਾ ਉਦੋਂ ਵੀ ਫੋਟੋ ਗਈ ਆ, ਫਿਰ ਇਹਦੇ ਜਦੋਂ ਅਲੱਗ-ਅਲੱਗ ਪਾਰਟ ਕਰਿਆ, ਜਿਹੜਾ ਸਮਾਨ ਕੱਢਿਆ ਉਹ ਪਿਆ ਆਪਣਾ ਸਾਰਾ ਸਮਾਨ ਕੱਢ ਕੇ। ਹੁਣ ਇਹ ਚ ਨਵਾਂ ਨਵਾਂ ਸਮਾਨ ਜਿਵੇਂ ਗਿਆ ਉਹਨੂੰ ਫੋਟੋ ਪਾਤੀ ਓਰੀਜਨਲ ਸਮਾਨ ਦੀ। ਠੀਕ ਹੈ। ਫਿਰ ਹੁਣ ਜਿੱਦੇ ਬਾਹਾਂਗੇ ਉਹ ਕਹਿੰਦੇ ਬੰਦੇ ਭੇਜ ਦਾਂਗੇ, ਚੈੱਕ ਕਰ ਜਾਣਗੇ, ਉਸ ਤੋਂ ਬਾਅਦ ਪੇਂਟ ਜੋਬ ਕਰਨਾ ਆਪਾਂ।
ਬਾਗੇ ਜਿਵੇਂ ਲੀਕ ਸ਼ੀਕ ਦਾ ਕੋਈ ਦਿੱਕਤ ਆਈ ਉਹ ਇੱਥੇ ਹੀ ਨਿਕਲ ਤੇ ਜਦੋਂ ਨੂੰ ਵੀਰ ਕੋਲ ਜਾਣਾ ਜਮਾ ਮੰਨ ਕੇ ਜਿਵੇਂ ਕਹੀਏ ਹੀਰੇ ਹੀ ਜਾਊ ਜਮਾ ਬਣ ਕੇ, ਹਨਾ।
ਬਾਈ, ਲੀਕ ਸ਼ੀਕ ਤਾਂ ਬਾਕੀ ਦੇਖੋ ਯਾਰ, ਜਿਉਂ ਜਿਉਂ ਹੁਣ 12 ਸਾਲ ਹੋ ਗਏ, ਕੁਛ ਨਾ ਕੁਛ ਤਜਰਬਾ ਹੀ ਹੋਇਆ ਵੀਰੇ ਇਹ ਚੀਜ਼ ਦਾ,
ਠੀਕ ਹੈ, ਤਜਰਬਾ ਹੋ ਜਾਂਦਾ ਤੇ ਬਾਕੀ ਦਿੱਕਤ
ਅਗਲਾ ਮਿੱਠਾ ਪਾਉਂਦਾ ਉਹੀ ਜਿਹੀ ਚੀਜ਼ ਬਣਨੀ ਆ ਬਾਈ।
ਇਹ ਗੱਲ ਸਭ ਤੋਂ ਪਹਿਲਾਂ ਕੀ ਜਿਹੋ ਜਿਹਾ ਪਾਉਂਗੇ ਉਹ ਜਿਹਾ ਬਣੂ।
ਲਾਉਣੇ 2 ਲੱਖ ਰੁਪਈਆ ਤੇ ਗਾਰੰਟੀ ਭਾਲੀ ਜਾਵੇ, ਉਹ ਤਾਂ ਤੈਨੂੰ ਹੀ ਪਤਾ ਲੱਖ ਰੁਪਈਆ ਦਾ ਮੂਹਰੋਂ ਟਰੈਕਟਰ ਆਉਂਦਾ ਗਾ।
ਸਹੀ ਗੱਲ ਹੈ। ਤੇ ਇਹ ਮਿੱਤਰੋ ਆਹ ਫੋਰਡ ਆ, ਤੇ ਜਦੋਂ ਤੁਸੀਂ ਆਰਡਰ ਦੇ ਕੇ ਜਾਓਗੇ ਨਾਲ ਨਾਲ ਤੁਹਾਨੂੰ ਤੁਹਾਡੇ ਟਰੈਕਟਰ ਦੀ ਅਪਡੇਟ ਵੀ ਦੇਣਗੇ ਵੀਰ ਹੋਣੀ ਵੀ ਇੱਥੇ ਆਹ ਕੰਮ ਹੁਣ ਚੱਲ ਪਿਆ, ਆਹ ਚੀਜ਼ਾਂ ਦੇ ਲੱਗ ਗਈਆਂ, ਚੇਂਜ ਕਰਤਾ ਜੀ ਵੀਰ ਬਾਹਰ ਬੈਠਾ ਕੋਈ ਤਿਆਰ ਕਰਾਉਣਾ। ਤੇ ਇਹਦੇ ਦੇਖੋ ਮਿੱਤਰੋ, ਜਿਵੇਂ ਕਹਦੀ ਉਹ ਜਮਾ ਕੱਲਾ ਇੰਜਣ ਲੱਗਿਆ ਵਾ, ਬਾਕੀ ਪਿੱਛੋਂ ਖੋਲਿਆ ਵਾ, ਇਹਦੇ ਲਗਭਗ ਜਿਵੇਂ ਕਹਦੀ 50% ਚੀਜ਼ਾਂ ਲੱਗੀਆਂ ਵਾਂਗਾ।
ਇਹ ਬਈ ਜਿਵੇਂ ਮੰਨ ਲਓ ਲੋਕਲ ਟਰੈਕਟਰ ਹੈਗਾ।
ਠੀਕ ਹੈ।
ਠੀਕ ਆ, ਜ਼ਿਮੀਂਦਾਰ ਦਾ, ਇਹਦੇ ਆਪਾਂ ਕੱਲੇ ਬ੍ਰੇਕ ਲਾਇਆ, ਡਿਸਕ ਬਾਈ।
ਠੀਕ ਹੈ, ਡਿਸਕ ਬ੍ਰੇਕ।
ਹਾਂ, ਡਿਸਕ ਬ੍ਰੇਕ ਲਾ ਤੇ ਪੈਰਦਾਨ ਲਾ ਤੇ ਡੀਲੈਕਸ ਵਾਲੇ ਵੀਰੇ, ਮਗਰੋਂ ਜਿਹੜੀ ਤਿਆਰੀ ਹੋਣੀ ਆ ਫੋਰਡ ਦੀ ਫਾਈਬਰ ਵਾਲੀ ਛਤਰੀ।
ਇਹਦਾ ਫਿਰ ਰਾਜੂ ਤੂੰ ਉਹ ਦਿੱਕਤ ਚੱਕਦੀ ਜਿਹੜੀ ਫੋਰਡ ਦੀ ਸਭ ਤੋਂ ਵੱਡੀ ਸੀ, ਅਗਲਾ ਕਹਿੰਦਾ ਇਹ ਰੁਕਦਾ ਨਹੀਂ ਯਾਰ ਇਹ,
ਹਾਂ, ਬ੍ਰੇਕਾਂ ਦਾ ਬਾਈ, ਉਹ ਜਿਹੜੇ ਬੰਦੇ ਮੰਨ ਲਾ ਵੀ ਜਾਣਕਾਰ ਆ, ਪਤਾ ਹਨਾ, ਉਹ ਲਵਾ ਲੈਂਦੇ ਆ ਬਾਈ।
ਠੀਕ ਹੈ।
ਜਿਵੇਂ ਮੰਨ ਲਓ ਵੀ ਬ੍ਰੇਕਾਂ ਦਾ ਕਿਹਾ ਸੀ ਆਪਾਂ, ਬ੍ਰੇਕਾਂ ਚੇਂਜ ਕਰਤੀਆਂ, ਪੈਰਦਾਨ ਚੇਂਜ ਕਰਤੇ, ਸਾਰਾ ਸਮਾਨ ਇਹਦੇ ਲੱਗਣਾ, ਮੀਟਰ ਮੂਟਰ ਇਲੈਕਟ੍ਰੀਸ਼ੀਅਨ ਲੱਗਣੇ, ਇਲੈਕਟ੍ਰੀਕਲ ਸਾਰੇ ਲੱਗਣੇ ਆ ਬਾਈ।
ਸਾਰਾ ਕੁਝ ਹੋਊਗਾ ਮਿੱਤਰੋ ਇਧਰ।
ਮੀਟਰ ਲਿਆਈ ਯਾਰ।
ਜਿਹੜੇ ਬ੍ਰੇਕ ਆ ਤੇ ਡਿਸਕ ਕੀਤੇ ਵੇ ਆ, ਡਿਸਕ ਬ੍ਰੇਕ ਕਰਤੇ, ਜਿਵੇਂ ਰੁਕਣ ਵਾਲੀ ਸਮੱਸਿਆ ਸੀ, ਬੰਦਾ ਕਹਿੰਦਾ ਰੁਕਦਾ ਨਹੀਂ ਜਾਂ ਕਿਵੇਂ ਆ, ਉਹ ਚੀਜ਼ਾਂ ਜਮਾ ਖਤਮ ਹੀ ਕਰਤੀ। ਇਹ ਹੁਣ ਪਰਫਾਰਮੈਂਸ ਕਿਵੇਂ ਹੋਊ ਬ੍ਰੇਕਾਂ ਦੀ ਜਿਹੜੇ ਆਪਾਂ ਕਰਿਆ?
ਬਹੁਤ ਵਧੀਆ ਵੀਰੇ, ਪਹਿਲਾਂ ਅਸੀਂ ਇਹਨੂੰ ਚੈੱਕ ਕਰ ਲਿਆਗਾ, ਬ੍ਰੇਕ ਬਰੂਕ ਪੂਰੇ ਵਧੀਆ।
ਵਾਹ ਬੂ ਕੇ ਜਮਾ ਓਕੇ ਕਰਿਆ ਵਾ।
ਹੁਣ ਦੇਵਾਂਗੇ ਵਿੱਚ ਇਹਦੀ ਕਲਿੱਪ ਲਾ ਦਿਓ ਬ੍ਰੇਕਾਂ ਦੀ।
ਠੀਕ ਹੈ।
ਠੀਕ ਆ, ਬਾਕੀ ਉਹੀ ਹੈ ਨਾ, ਜਿਵੇਂ ਮੰਨ ਲਓ ਹੁਣ ਇਹ ਬ੍ਰੇਕਾਂ ਤੇ ਹੀ ਲੱਗ ਗਿਆ ਇਹਦਾ 30-32 ਹਜ਼ਾਰ ਰੁਪਿਆ।
ਠੀਕ ਹੈ।
ਠੀਕ ਆ, ਉਹ ਸਾਰੀ ਕਸਰ ਕੱਢਤੀ।
ਤੇ ਹੁਣ ਜੇ ਇੱਧਰਲੇ ਪਾਸੇ ਲਈ ਮਾੜਾ ਜਿਹਾ ਇੱਥੇ ਮਾਰ ਕੈਮਰਾ, ਜਿੱਥੋਂ ਰੰਗ ਪੂਰੀ ਵਧੀਆ ਦੱਸੀ ਜਾਂਦਾ ਸਾਈਨਿੰਗ ਦੇਖ। ਜਿਹੜੀ ਆਹ ਚੀਜ਼ ਆ ਨਾ, ਇਹ ਚੀਜ਼ ਦੀ ਇੱਕ ਹੋਰ ਖੂਬੀ ਆ, ਇੱਧਰ ਆਉਣ ਦੇ ਮੈਨੂੰ। ਜਿਹੜਾ ਨਵਾਂ ਟਰੈਕਟਰ ਤੁਸੀਂ ਲੈਣ ਵੀ ਜਾਓਗੇ ਨਾ, ਇੱਥੇ ਕੰਪਨੀ ਦੇ ਟਰੈਕਟਰਾਂ ਦਾ ਵੀ ਪਤਾ ਲੱਗਦਾ ਰਾਜੂ।
ਹਾਂਜੀ ਹਾਂਜੀ।
ਜਿਵੇਂ ਕਹਦੀ ਹਾਲੈਂਡ ਦੇ ਤੁਸੀਂ ਇੱਥੇ ਜਾ ਕੇ ਹੱਥ ਮਾਰ ਲਿਓ, ਸਵਰਾਜ ਵਾਲਿਆਂ ਦੇ ਜਾ ਕੇ ਇੱਥੇ ਹੱਥ ਮਾਰ ਲਿਓ, ਤੁਹਾਨੂੰ ਆਪ ਨੂੰ ਪਤਾ ਲੱਗੂ ਵੀ ਕਿਹੜੀ ਕੰਪਨੀ ਦਾ ਕਿਵੇਂ ਕੰਮ ਕਰਿਆ ਵਾ।
ਆਹ ਮੀਟਰ ਆ ਵੀਰੇ, ਆਹ ਓਰੀਜਨਲ ਮੀਟਰ ਆ ਬਾਈ।
ਤੇ ਇੱਥੇ ਤਿਲਕਦਾ ਪੂਰਾ।
ਹੋਇਆ ਵਾ ਟਰੈਕਟਰ।
ਠੀਕ ਹੈ।
ਸਪਾ ਕੰਪਨੀ ਦਾ ਰੰਗ ਹੋਇਆ ਵਾ।
ਠੀਕ ਹੈ।
ਠੀਕ ਹੈ, ਕਿਵੇਂ 2K ਦਾ ਹੋਊ, ਉਹਦੀ ਇਦੋਂ ਵੀ ਸ਼ਾਈਨਿੰਗ ਹੋਊਗੀ, 5 ਸਾਲ ਦੀ ਗਾਰੰਟੀ ਹੋਊਗੀ ਰੰਗ ਦੀ।
5 ਸਾਲ ਦੀ ਗਾਰੰਟੀ ਰੰਗ ਦੀ।
ਮਸਾਲਾ ਲਹਿ ਜੇ ਜਾਂ ਫਿੱਕਾ ਪਣ ਪੈ ਜੇ, ਉਹ ਚੀਜ਼ ਦਾ ਆਪਾਂ ਅਗਲੇ ਨੂੰ ਭਲਾ ਦੀ ਲਿਖਾ ਕੇ ਲੈ ਜੇ ਆਪਾਂ।
ਠੀਕ ਹੈ। ਠੀਕ ਹੈ, ਰੰਗ ਦੀ ਗਾਰੰਟੀ ਹੋ। ਤੇ ਆਹ ਮੀਟਰ ਲੱਗਣੇ ਆ ਆਹ ਫੋਰਡ ਦੇ।
ਦੇਖੋ ਮਿੱਤਰੋ, ਨਵੇਂ ਮੀਟਰ ਲੱਗਣੇ ਆ ਤੇ ਇੱਧਰ ਪ੍ਰਾਈਮਰ ਮਾਰਿਆ ਵਾ ਨਾ, ਉਹ ਵੀ ford 3600 ਆ ਗਿਆ।
ਪੇਂਟ ਪੂੰਟ ਦੀ ਕੁਆਲਿਟੀ ਦਾ ਬਾਈ ਲਿਖ ਲੈ, ਸਿੰਪਲ ਰੰਗ ਆ, ਕੋਈ ਕਹਿ ਕੇ ਦੇਖ ਲਾ।
ਠੀਕ ਹੈ।
ਤੂੰ ਦੇਖ ਲੈ ਭਲਾ, ਕੋਈ ਚੱਕਰ ਨਹੀਂ।
ਲੈ ਮਿੱਤਰੋ, ਜਮਾ ਸਿੰਪਲ ਆ। ਤੇ ਇਹ ਚੀਜ਼ ਨੂੰ ਜਿਵੇਂ ਕਹੀਏ ਬਹੁਤ ਵੀਰ ਕਹਿੰਦੇ ਵੀ 2K ਦਾ ਰੰਗ ਕਰਤਾ ਸੀ, ਹਨਾ?
ਨਹੀਂ, ਇਹ ਬਾਈ ਐਵੇਂ ਆਪਾਂ ਵੀਡੀਓ 'ਚ ਕਹਿ ਦਈਏ ਵੀ 2K ਦਾ, ਪਰ 2K ਨਹੀਂ, ਇਹ ਹੈਗਾ ਸਿੰਪਲ, ਠੀਕ ਹੈ ਨਾ?
ਠੀਕ ਹੈ।
ਉਹ ਤੇ 2K ਦਾ ਕਰਨਾ, 25 11 ਤੇ 2K ਦਾ ਕਰਨਾ।
ਤੇ ਜਦੋਂ ਉਹ ਤਿਆਰ ਹੋ ਗਏ, ਤੁਹਾਨੂੰ 2K ਦਿਖਾਵਾਂਗੇ ਕਿਹੜਾ ਹੁੰਦਾ। ਤੇ ਬਹੁਤ ਵੀਰ ਇਹਨੂੰ 2K ਕਹਿ ਕੇ ਵੀ ਦੇਈ ਜਾਂਦੇ ਆ।
ਪਰ ਉਹ ਗੱਲ ਨਹੀਂ ਬਾਈ, ਆਪਾਂ ਜਿਹੜੀ ਤੈਨੂੰ ਕਹੀ ਤੇ ਜਿਹੜੀ ਦਾ ਰੇਟ ਲੈਤਾ ਉਹੀ ਚੀਜ਼ ਲਾਵਾਂਗੇ।
ਵੀ ਜਿਹੜੀ ਚੀਜ਼ ਕਹਿਤੀ ਉਹ ਚੀਜ਼ ਟਰੈਕਟਰ ਦੇ ਵਿੱਚ ਮਿਲੂਗੀ।
ਹਾਂ ਬਾਈ, ਹੁਣ ਆਹ ਵੀ ਟੂਰਨਾਮੈਂਟ ਤੇ ਦੇਣਾ ਵੀਰੇ, ਕਿਸੇ ਕੋਲ ਕੁਸ਼ਤੀ ਤੇ ਆ, ਠੀਕ ਆ, ਮੁਕਾਬਲੇ ਕੋਈ 30 ਅਗਸਤ ਨੂੰ, ਉੱਥੇ ਟਰੈਕਟਰ ਦੇਣਾ ਬਾਈ ਇਹ।
ਠੀਕ ਹੈ। ਤੇ ਇੱਕ ਗੱਲ ਹੋਰ ਬਈ, ਰਾਜੂ ਨੇ ਬਾਈ ਨੇ ਪਹਿਲਾਂ ਟਰੈਕਟਰ ਭਾਨੇ ਸਿੱਧੂ ਨੂੰ ਜਿਹੜਾ ਸਨਮਾਨਿਤ ਹੋਇਆ 911, ਉਹ ਇਸੇ ਵਰਕਸ਼ਾਪ ਦੇ ਵਿੱਚ ਤਿਆਰ ਹੋਇਆ ਵਾ ਸੀ।
ਹਾਂ, ਅਸਪਾਲ ਕਲਾਂ ਦਿੱਤਾ ਸੀ ਵੀਰੇ ਉਹ।
ਠੀਕ ਹੈ।
ਉਹ ਆਪਾਂ ਤੋਂ ਹੋਇਆ ਸੀ ਤਿਆਰ, ਕਿਸਾਨੀ ਅੰਦੋਲਨ ਚ ਆਈਸ਼ਰ ਦਿੱਤਾ ਸੀ, ਉਹ ਆਪਾਂ ਤੋਂ ਹੋਇਆ ਸੀਗਾ।
ਆਈਸ਼ਰ ਵੀ ਇੱਧਰ ਹੀ ਗਿਆ ਸੀ।
ਹਾਂ, ਕਿਸਾਨੀ ਅੰਦੋਲਨ ਜਿਹੜਾ ਰੁਪਿੰਦਰ ਜਲਾਲ ਨੇ ਆਪਾਂ ਬਾਈ ਕਮੈਂਟੇਟਰ ਆ, ਜਲਾਲ ਤੋਂ ਉਹਨਾਂ ਨੇ ਕਰਵਾਇਆ ਸੀ।
ਠੀਕ ਹੈ। ਠੀਕ ਹੈ, ਉਹ ਵੀ ਇੱਥੋਂ ਹੀ ਗਿਆ ਸੀ।
ਹਾਂਜੀ ਬਾਈ, ਉਹ ਵੀ ਇੱਥੋਂ ਗਿਆ।
ਟਰੈਕਟਰ ਜਿਵੇਂ ਕਹੀਏ ਜਿੰਨੇ ਜਿੰਨੇ ਨਾਮੀ ਬੰਦਿਆਂ ਨੂੰ ਤਿਆਰ ਹੋ ਕੇ ਗਏ ਆ, ਇਸੇ ਵਰਕਸ਼ਾਪ ਤੋਂ ਗਏ ਆ।
ਬਾਕੀ ਬਾਈ ਵੇਖੋ, ਕਹਿਣ ਦੀਆਂ ਗੱਲਾਂ, ਆਓ ਵਰਕਸ਼ਾਪ ਤੇ ਦੇਖੋ ਹਨਾ ਵੀ ਕੰਮ ਦੇਖੋ।
ਪਹਿਲਾਂ ਕੰਮ ਦੇਖੋ ਆ ਕੇ।
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਫੋਨ ਤੇ ਕਰੋ ਗੱਲ, ਵੀ ਪਿੰਡ ਆਓ ਕੰਮ ਦੇਖੋ ਵੀਰੇ, ਠੀਕ ਹੈ ਨਾ, ਪਤਾ ਕਰੋ ਕੰਮ ਦਾ ਫੇਰ ਆ। ਕਈ ਵਾਰੀ ਫੋਨ ਤੇ ਬੰਦਾ ਕਹਿੰਦਾ ਯਾਰ ਐ ਨਹੀਂ ਆਏ ਆ, ਕੋਲੇ ਆਓ ਕੰਮ ਦੇਖੋ।
ਕੋਲੇ ਆਓ, ਬਾਕੀ ਕੰਮ ਕੰਮ ਦਾ ਮੁੱਲ ਆ। ਤੇ ਹੁਣ ਟਰੈਕਟਰ ਦੇ ਵਿੱਚ ਜਿਵੇਂ ਆਪਾਂ ਟਰਬੋ ਤੇ HP ਹੋ ਗਈ ਇੱਕ ਤਾਂ ਹਨਾ, ਤੇ ਜਿਹੜੀ ਹੋਰ ਅਸੈਸਰੀ ਹੁੰਦੀ ਆ, ਡੈਕ ਵਗੈਰਾ, ਆਪਾਂ ਸਾਰਾ ਕੁਝ ਲਾ ਕੇ ਦਿੰਦੇ ਆ।
ਬਾਈ ਦੇਖੋ, ਆਪਣੇ ਕੋਲੇ ਜਿਵੇਂ 911 ਟਰੈਕਟਰ ਆ ਗਿਆ, ਕੋਈ ਵੀ ਟਰੈਕਟਰ ਆ ਜੇ ਪੇਂਟ ਵਾਲਾ, ਜਾਂ ਕੋਈ ਪੈਰਦਾਨ, ਬੰਪਰ, ਉਹ ਜਿਹੜਾ ਵੀ ਲਵਾਉਣੀ ਆ ਉਹ ਲਾਉਣੇ ਆ, ਆਪ ਹੀ ਲਾਉਣੇ ਆ ਬਾਈ, ਠੀਕ ਆ, ਬੰਦਾ ਹੈਗਾ ਲਾ ਦਿੰਦਾ ਆਪਣਾ ਪਿੰਡ ਹੀ ਆ। ਤੇ ਛਤਰੀ ਫਾਈਬਰ ਵਾਲੀ ਹੋ ਗਈ, ਮਿਊਜ਼ਿਕ ਸਿਸਟਮ ਹੋ ਗਿਆ, ਜਿਹੋ ਜਿਹਾ ਬੰਦੇ ਨੇ ਤਿਆਰ ਕਰਾਉਣਾ, ਵਿੱਚ ਫੋਟੋ ਲਵਾਉਣੀ ਆ ਕੋਈ ਸੀਲਿੰਗ ਦੇ, ਸਾਰੀ ਚੀਜ਼ ਹੋ ਜੂਗੀ।
ਮਤਲਬ ਉਹ ਕੰਮ ਨਹੀਂ ਹੈਗਾ ਜਿਵੇਂ ਬਹੁਤ ਆਪਾਂ ਦੇਖਦੇ ਆ ਵੀ ਪੂਰਾ ਪੈਕੇਜ ਕਹਿ ਜਾਂਦਾ ਬੰਦਾ, ਮੈਂ ਇਕੱਲਾ ਬੰਪਰ ਲਾਉਣਾ ਵੀ ਬੰਪਰ ਮੈਂ ਲਾਉਂਦਾ ਨਹੀਂ।
ਸਾਰਾ ਕੰਮ ਬਕਾਇਦਾ ਬਿੱਲ ਬੁੱਕ ਤੇ ਸਾਰਾ ਲਿਖ ਕੇ ਜਿਹੜਾ ਸਮਾਨ ਦੀ ਹੈਗੀ ਉਹ ਆਪਾਂ ਸਾਰੀ ਦੇਵਾਂਗੇ।
ਚਾਹੇ ਬੰਦੇ ਨੇ ਇਕੱਲਾ ਬੰਪਰ ਲਾਉਣਾ, ਚਾਹੇ ਪਲੇਟਫਾਰਮ ਲਵਾਉਣਾ,
ਕਈ ਐ ਹੁੰਦੇ ਆ ਬਾਈ, ਕਈ ਬੰਦੇ ਰਿਪੇਅਰ ਬਾਹਰੋਂ ਕਰਾ ਲਿਆਉਂਦੇ ਆ, ਆਪਾਂ ਪੇਂਟ ਕਰਤਾ, ਹੁਣ ਰਿਪੇਅਰ 'ਚ ਵੀ ਆਪਣਾ ਕਸੂਰ ਕੱਢ ਦਿੰਦੇ ਆ ਵੀ ਯਾਰ ਰਿਪੇਅਰ, ਜਦੋਂ ਉਹ 'ਚ ਆਪਣਾ ਕੋਈ ਹੱਲ ਨਹੀਂ ਬਾਈ, ਉਹ ਫਿਰ ਅਗਲਾ ਕਹਿੰਦਾ ਯਾਰ ਇਹਨਾਂ ਨੇ ਗੱਲ ਨਹੀਂ ਸੁਣੀ। ਗੱਲ ਵੀਰੇ ਜਦੋਂ ਆਪਾਂ ਰਿਪੇਅਰ ਨਹੀਂ ਕਰੀ, ਉਹਦੀ ਮੇਰੀ ਗੱਲ ਦੀ ਕੋਈ ਜ਼ਿੰਮੇਵਾਰੀ ਨਹੀਂ।
ਠੀਕ ਹੈ।
ਜਿਹੜੀ ਆਪਾਂ ਕਰੀ ਆ ਹੁਣ ਉਹ ਟਰੈਕਟਰ ਦੀਆਂ ਮੈਥੋਂ ਭਲਾ ਸਟਾਂਪ ਤੇ ਬੰਦਾ ਕਚਹਿਰੀ 'ਚ ਲਿਖਵਾ ਲੇ ਵੀ ਬਾਈ ਆਹ ਕੰਮ ਕਰਿਆ, ਆਪਾਂ ਕਰਿਆ ਵੀ ਆ ਬਾਈ, ਉਹਦੇ ਤਾਂ ਆਪਾਂ ਭੁਗਤਣਦਾਰ ਵੀ ਹੈਗੇ ਉਹਦੀ ਜ਼ਿੰਮੇਵਾਰੀ ਵੀ ਹੈਗੀ ਆ।
ਆ। ਆਪਾਂ ਜ਼ਿੰਮੇਵਾਰੀ ਪੂਰੀ ਫੁੱਲ ਆ।
ਜਦੋਂ ਆਪਣਾ ਬਾਈ ਜਿਹੜਾ ਕੰਮ ਦੀ ਕਰੀ ਉਹਦੀ ਜ਼ਿੰਮੇਵਾਰੀ ਭਰਦੇ ਆ। ਜਦੋਂ ਹੁਣ ਕੋਈ ਕੰਮ ਬਾਹਰੋਂ ਹੋਇਆ ਹੋਵੇ ਉਹਦੀ ਜ਼ਿੰਮੇਵਾਰੀ, ਜੇ ਹੁਣ ਕੱਲਾ ਪੇਂਟ ਕਰਾ ਲਿਆ ਆਪਾਂ ਇੰਜਨ ਦੀ ਜ਼ਿੰਮੇਵਾਰੀ ਤਾਂ ਨਹੀਂ ਲੈ ਸਕਦੇ।
ਨਹੀਂ, ਉਹ ਨਹੀਂ ਲੈ ਸਕਦੇ।
ਹਾਂ, ਜੇ ਸਾਥੋਂ ਕੰਮ ਕਰਾਇਆ ਪੇਂਟ ਦੀ 5 ਸਾਲ ਦੀ 2 ਘੰਟੇ ਦੀ ਲਿਖ ਕੇ ਦੇਵਾਂਗੇ।
ਉਹਦੀ ਆਉਂਦੀ ਆ ਦਿੱਕਤ ਤਾਂ ਠੀਕ ਹੈ।
ਜਿਹੜਾ ਸੈਂਪਲ ਆ, ਜਿੰਨੇ ਕੁ ਦੀ ਇਹਦੀ ਆਉਂਦੀ ਆ ਆਪਾਂ ਉਨੇ ਕੁ ਬਾਈ, ਜਿੰਨਾ ਕੁ ਮਿੱਠਾ ਪਾਉਂਦਾ ਬੰਦਾ ਉਨਾ ਕੁ।
ਵੀ ਉਨੀ ਜਿੰਨੀ ਗਾਰੰਟੀ ਹੈਗੀ ਆ।
ਜਿਵੇਂ ਹੁਣ ਆਹ ਫੋਰਡ ਹਾਂ, ਆਹ ਹੁਣ ਫੋਰਡ ਆ ਬਾਈ, ਇਹ ਦੇਣਾਗਾ ਕੁਸ਼ਤੀ ਤੇ।
ਠੀਕ ਹੈ।
ਠੀਕ ਆ, ਆਹ ਦੇਖੋ ਹੁਣ ਇਹਦੀਆਂ ਸੀਲਾਂ ਪਾ ਕੇ ਹਟੇ ਆ, ਐਵੇਂ ਤਾਂ ਨਹੀਂ ਵੀ ਜਾ ਕੇ ਟੂਰਨਾਮੈਂਟ ਤੇ ਹੀ ਦੇਣਾ, ਆਹ ਸੀਲਾਂ ਸੂਲਾਂ ਪਾ ਕੇ ਹਟੇ ਆ ਬਾਈ।
ਠੀਕ ਆ, ਸੀਲਾਂ ਪੈ ਗਈਆਂ।
ਆਹ ਸੈਲਫ ਦਾ ਕੰਮ ਕਰਾਉਣਾ ਇਹਦਾ ਅੱਜ ਖੋਲਤੀ, ਠੀਕ ਆ।
ਠੀਕ ਹੈ।
ਹੁਣ ਉਦੋਂ ਬਾਅਦ ਜਦੋਂ ਆਹ ਟਰੈਕਟਰ ਰੈਡੀ ਹੋ ਗਿਆ, ਉਦੋਂ ਬਾਅਦ ਇਹਨੂੰ ਕਰਨਾ, ਫਿਰ ਉਹ 25 11 ਕਰਨਾ, ਫਿਰ ਉਹ ਫੋਰਡ ਕਰਨਾ।
ਠੀਕ ਹੈ।
ਦੋ ਟਰੈਕਟਰ ਹੋਰ ਖੜੇ ਆ, ਜੇ ਕਿਸੇ ਨੂੰ ਮੌਕੇ ਤੇ ਚਾਹੀਦੇ ਆ ford 3600 94 95 model ਖੜੇ ਆ ਬਾਈ।
ਠੀਕ ਹੈ, ਜੇ ਕਿਸੇ ਵੀਰ ਨੇ ਟਰੈਕਟਰ ਨਹੀਂ ਹੈਗਾ ਤਿਆਰ ਕਰਾ ਕੇ ਲੈਣਾ ਤਾਂ ਟਰੈਕਟਰ ਵੀ ਵੀਰਾਂ ਕੋਲੋਂ ਮਿਲ ਜੂ।
ਹਾਂ ਹਾਂ ਬਾਈ।
ਤੇ ਹੁਣ ਜਿਹੜੀ ਵਰਕਸ਼ਾਪ ਦੇ ਵਿੱਚ ਜਿੰਨੇ ਸੰਦ ਖੜੇ ਆ ਨਾ, ਜਿਵੇਂ ਕਹਿ ਦਈਏ ਜਿਹੜੇ ਫੋਰਡ ਆ, ਇਹ ਵੀ ਪੁਰਾਣੇ ਬੰਦਿਆਂ ਦੀ ਪਹਿਲਾਂ ਪਸੰਦ ਸੀ।
ਹਾਂ ਹਾਂ।
ਜਿਵੇਂ ਕਹਿ ਦਈਏ ਫੁਕਾਰੇ ਨਾਲ ਜਾਣਿਆ ਜਾਂਦੀ, ਬਹੁਤ ਵੀਰ ਜਿਹੜੇ ਬਾਹਰ ਗਏ ਵੇ ਆ, ਆਵਦੇ ਬਾਪੂ ਦੇ ਜਾਂ ਦਾਦੇ ਦੀ ਨਿਸ਼ਾਨੀ ਤੌਰ ਤੇ ਫੋਰਡ ਤਿਆਰ ਕਰਦੇ ਆ।
ਜਿਵੇਂ ਹੁਣ ਆਹ
ਤੇ 2511 ਵੀ ਉਵੇਂ ਹੀ ਆ ਟਰੈਕਟਰ ਮਿੱਤਰੋ।
ਜਿਵੇਂ ਆਹ ਫੋਰਡ ਆ ਬਾਈ, ਹੁਣ ਬੰਦੇ ਨੂੰ ਬੰਦਾ ਕਹਿੰਦਾ ਵੀ ਸਾਰਾ ਕੰਮ ਕਰਤਾ, ਕੱਲੀ ਫੋਰਡ ਵਾਲੀ ਬਾਜ਼ ਵਧੀਆ ਹੋਵੇ।
ਠੀਕ ਹੈ, ਫੁਕਾਰੇ ਮਾਰੇ।
ਹਾਂ, ਆਹ ਦੇਖ ਲੈ, ਕੋਈ ਵੀ ਪੰਪ ਦੇ ਵਿੱਚ ਕੋਈ ਸਾਰਾ ਕਰਤਾ।
ਰੰਗ ਆ ਪੂਰਾ ਅੰਦਰੋਂ ਪ੍ਰਾਈਮਰ ਲਾ ਕੇ ਬੰਨਿਆ।
ਠੀਕ ਹੈ, ਇੱਥੇ ਮਾਰ ਮਾੜਾ ਜਿਹਾ ਕੈਮਰਾ ਲਿਆ ਕੇ, ਅੰਦਰ ਵੀ ਰੰਗ ਰੁੰਗ ਮਾਰ ਕੇ ਪੂਰਾ ਵਧੀਆ ਬੰਨਿਆ ਪਿਆ ਅੰਦਰੋਂ ਵੀ। ਮੈਂ ਕਹਿੰਦੀ ਉਹ ਕੰਮ ਨਹੀਂ ਹੈਗਾ ਵੀ ਜਿੱਥੇ ਆਮ ਬੰਦੇ ਦੀ ਨਿਗਾਹ ਨਹੀਂ ਵੱਜਦੀ ਵੀ ਉੱਥੇ ਕੋਈ ਪਰਦਾ ਰਹਿ ਗਿਆ, ਹਨਾ?
ਪਰਦਾ ਬਾਈ। ਹੁਣ ਤਾਂ ਹੀ ਇਹ ਵੀਡੀਓ ਪਾਉਂਦਾ ਵੀਰੇ, ਮੈਂ ਤਿਆਰ ਕਰਕੇ ਵੀ ਪਵਾ ਸਕਦਾ ਸੀਗਾ।
ਠੀਕ ਹੈ।
ਤਿਆਰ ਕਰਕੇ ਵੀ ਪਵਾ ਸਕਦੇ, ਕਿਉਂਕਿ ਉਦੋਂ ਬਾਅਦ ਇਹ ਗੱਲਾਂ ਅਗਲਾ ਕਹਿੰਦਾ ਪਤਾ ਨਹੀਂ ਜਾਣ ਕੇ ਬੋਲੀ ਜਾਂਦੇ।
ਪਤਾ ਨਹੀਂ ਜਾਣ ਕੇ ਬੋਲੀ
ਹਾਂ, ਆਹ ਦੇਖਾ ਹੁਣ ਪੰਪ ਦੀ ਆ ਗਈ ਸਾਰੀ ਵਿੱਚੋਂ ਪ੍ਰਾਈਮਰ ਬਾਈ, ਬੰਦਾ ਕਾਲਸ ਕਿਵੇਂ ਕਹਿ ਦੂਗਾ, ਆਹ ਦੇਖ ਲੈ।
ਠੀਕ ਹੈ।
ਠੀਕ ਹੈ ਨਾ?
ਕਾਲਸ ਦਾ ਤਾਂ ਜਿਵੇਂ ਕਹੀਏ ਨਾਮੋ ਨਿਸ਼ਾਨ ਹੀ ਖਤਮ ਕਰਤਾ।
ਹਾਂ ਵੀਰੇ।
ਜਿਵੇਂ ਹੁਣ ਉਹ ਵੀਰ ਨੇ ਕਿਹਾ ਰਾਜੂ ਵੀ ਫੁਕਾਰਾ, ਹੁਣ ਫੋਰਡ ਜਿਹੜਾ ਮੰਨਿਆ ਵੀ ਫੁਕਾਰੇ ਕਰਕੇ ਗਿਆ ਪਹਿਲਾਂ ਤੋਂ।
ਹਾਂ। ਹੁਣ
ਤੇ ਹੁਣ ਫੁਕਾਰਾ ਕਿਵੇਂ ਇਹਦਾ ਪੂਰਾ ਵਧੀਆ?
ਬਾਈ, ਇਹਦਾ ਤੈਨੂੰ ਨਾ ਮੈਂ ਵਿੱਚ ਦੇਊਂਗਾ ਸ਼ਾਰਟ, ਇਹਦਾ ਸਟਾਰਟ ਕਰ ਦਾਂਗੇ ਅਸੀਂ ਕੱਲ ਨੂੰ।
ਠੀਕ ਹੈ।
ਉਹ ਫੁਕਾਰੇ ਤੇ ਕੱਲਾ ਬੰਦਾ ਕਹਿੰਦਾ ਮੈਨੂੰ ਇੰਜਨ ਵੀ ਤੁਸੀਂ ਕਰਤਾ, ਸਾਰਾ ਕੁਝ ਕਰਤਾ, ਪੰਪ ਵਧੀਆ ਕਰਾ ਦੇ ਜਮਾਂ, ਵਧੀਆ ਓਰੀਜਨਲ ਪੰਪ ਕਰਾਇਆ, ਫੁਕਾਰਾ ਪੂਰਾ ਦੇ ਜਾ, ਧੂਆਂ ਵੀ ਨਹੀਂ ਦਿਖਾਊਗਾ ਟਰੈਕਟਰ।
ਠੀਕ ਹੈ।
ਹਾਂ ਬਾਈ।
ਫੁਕਾਰੇ ਪੂਰੇ ਵਧੀਆ ਮਾਰਦਾ
ਹਾਂ ਬਾਈ, ਕਿਉਂਕਿ ਯਾਰ ਟਰੈਕਟਰ ਭਰਿਆ ਹੀ ਨਹੀਂ ਗਿਆ, ਪਿੱਛੇ ਪੰਪ ਦਾ ਰਹਿੰਦਾ ਸੀ, ਪੰਪ ਵੀ ਆਪਾਂ ਨਵਾਂ ਕਰਤਾ।
ਠੀਕ ਹੈ, ਪੰਪ ਵੀ ਨਵਾਂ ਕਰਤਾ। ਤੇ ਇਹ ਵੀਰਾਂ ਦਾ ਹੁਣ ਮਿੱਤਰੋ ਤੁਹਾਨੂੰ ਟਿਕਾਣਾ ਦੱਸੀਏ, ਪਿੰਡ ਹੈਗਾ ਸੇਲਬਰਾ।
ਇਹ ਵੀਰੇ ਪਿੰਡ ਸੇਲਬਰਾ, ਰਾਮਪੁਰਾ ਫੂਲ ਚ ਪੈ ਜਾਂਦਾ, ਜ਼ਿਲ੍ਹਾ ਬਠਿੰਡਾ ਮੇਰਾ।
ਜ਼ਿਲ੍ਹਾ ਬਠਿੰਡਾ।
ਹਾਂਜੀ, ਸੇਲਬਰਾ ਪਿੰਡ ਆ ਵੀਰੇ।
ਤੇ ਪਿੰਡ ਦੇ ਵਿੱਚ ਹੀ ਵੀਰ ਹੋਣੀ ਕੰਮ ਕਰਦੇ ਤੇ ਬਹੁਤ ਪੁਰਾਣਾ ਕੰਮ ਆ, 10 ਸਾਲ, 10 ਤੋਂ 12 ਸਾਲ ਦਾ ਐਕਸਪੀਰੀਅੰਸ ਆ। ਟਰੈਕਟਰ ਕਿਹੜੇ ਕਿਹੜੇ ਤਿਆਰ ਕਰ ਦਿੰਦੇ ਆ ਆਪਾਂ?
ਬਾਈ ਜੀ, ਟਰੈਕਟਰ ਆਪਣੇ ਕੋਲੇ ਮੰਨ ਲਓ ਵੀ 25 11, 20 11, ਜਿਹੜਾ ਵੀ 911 ਆ ਗਿਆ, ਹੁਣ 911 ਦਾ ਜ਼ਿਆਦਾ ਸੀਗਾ ਆਪਣੇ ਕੋਲੇ, ਤੁਸੀਂ ਦੇਖਿਆ ਤਿੰਨ ਟਰੈਕਟਰ ਖੜੇ ਸੀ, ਤੋਰੇ ਆਪਾਂ ਬਾਹਰੇ ਬਾਈ, ਹਨਾ?
ਦੇਖੇ ਸੀ।
ਤੇ ਫਿਰ ਫੋਰਡ ਆ ਗਿਆ ਬਾਈ, ਜ਼ਿਆਦਾਤਰ ਫੋਰਡ ਤੇ 59 ਆ। ਜੇ ਕੋਈ ਵੀਰ ਪੈਰਦਾਨ ਜਾਂ ਬੰਪਰ ਲਵਾਉਂਦਾ, ਕੋਈ ਅਰਜਨ ਵੀ ਆ ਜਾਂਦਾ, ਵੀ ਜਿਹੜਾ ਹੀ ਆਈ ਜਾਂਦਾ ਆਪਾਂ ਕਰ।
ਮਤਲਬ ਜੇ ਸਿੰਗਲ ਚੀਜ਼ ਵੀ ਕੋਈ ਕਰਾਉਣ ਦਾ ਕਿਸੇ ਵੀ ਟਰੈਕਟਰ ਦੀ, ਆਪਾਂ ਉਹ ਵੀ ਕਰ ਦਿੰਦੇ ਆ।
ਹਾਂ ਬਾਈ, ਰਿਪੇਅਰ ਆ ਬਾਈ, ਪੇਂਟਰ ਆਪਣੇ ਕੋਲੇ ਆ, ਠੀਕ ਆ ਬਾਈ, ਵੈਲਡ ਵਾਲਾ ਮੁੰਡਾ ਆਪਣੇ ਕੋਲੇ ਆ।
ਠੀਕ ਹੈ।
ਬਸ ਇੰਨਾ ਕੁ ਹੈਗਾ ਵੀ 2 ਮਹੀਨੇ ਸਾਡਾ ਥੋੜਾ ਜਿਹਾ ਗੈਪ ਪੈ ਗਿਆ ਸੀ ਕੰਮ 'ਚ ਬਾਈ, ਕੋਈ ਢਿੱਲ ਮਿੱਠ ਘਰੇ ਆ ਜਾਂਦੀ ਆ ਨਾ।
ਠੀਕ ਹੈ।
ਤੇ ਉਹ ਸਾਰਾ ਕੁਝ
ਤੇ ਕੰਮ ਦੀ ਪੂਰੀ ਗਾਰੰਟੀ ਹੋਊ, ਕੰਮ ਪੂਰਾ ਤਸੱਲੀ ਵਾਲਾ ਕਰਦੇ ਆ। ਟਰੈਕਟਰ ਜਿਹੜਾ ਮਰਜ਼ੀ ਲਿਆਇਓ ਮਿੱਤਰੋ, ਮੇਨ ਟਰੈਕਟਰ ਹੈਗਾ ਫੋਰਡ ਤੇ 911 ਦੇ, ਜਿਵੇਂ HMT ਦਾ ਜਿਹੜਾ ਮਰਜ਼ੀ ਲਿਆਓ, ਇਧਰਲੀ ਸਾਈਡ 2511 ਖੜਾ ਤੇ ਬਜ਼ੁਰਗਾਂ ਦੀ ਨਿਸ਼ਾਨੀ ਤਰਨ ਤਾਰਨ ਤੋਂ ਵੀਰਾਂ ਨੇ ਸਾਂਭ ਰੱਖੀ ਆ। ਕੰਟੈਕਟ ਨੰਬਰ ਕਿੰਨਾ ਆਪਣਾ ਬਿੱਲੇ?
ਕੰਟੈਕਟ ਨੰਬਰ ਆਪਣਾ ਵੀਰੇ ਹੈਗਾ 62392।
ਠੀਕ ਹੈ।
17011 ਵੀਰੇ।
62392 17011, ਪਿੰਡ ਹੈਗਾ ਸੇਲਬਰਾ।
ਹਾਂ, ਜਿਹੜੇ ਜੇ ਕਿਸੇ ਨੇ ਕੋਈ ਬਾਹਰੇ ਮੰਗਾਉਣਾ, ਉਹ ਵੀ ਆਪਣੇ ਕੋਲੇ ਬੰਦੇ ਟਾਈ ਅਪ ਹੈਗਾ ਵਾ, ਉਹਨਾਂ ਨਾਲ ਗੱਲਬਾਤ ਹੋ ਜਾਂਦੀ ਆ। ਜੇ ਕਿਸੇ ਨੇ ਕੋਈ ਸਮਾਨ ਹੋਰ ਮੰਗਾਉਣਾ, ਉਹ ਵੀ ਭੇਜ ਦਿੰਦੇ ਆ।
ਠੀਕ ਹੈ।
ਬਾਕੀ ਜੇ ਕੋਈ ਆਪਣੇ ਨਾਲ ਟਰੈਕਟਰ ਦਾ ਕੋਈ ਸੰਪਰਕ ਹੁਣ ਆਪਾਂ ਸੀਟਾਂ ਲਾ ਕੇ ਭੇਜੀ ਸੀ, ਅੱਠ ਸੀਟਾਂ ਟਰਾਲੀ ਤਿਆਰ ਕਰਕੇ ਭੇਜੀ ਸੀ 911 ਦੇ ਮਗਰ ਵੀਰੇ।
ਜਿਵੇਂ ਕੋਈ ਸਪੇਅਰ ਪਾਰਟ ਵੀ ਬਾਹਰ ਮੰਗਾਉਣਾ, ਉਹ ਵੀ ਭੇਜ ਦਿੰਦੇ ਆ। ਵੀ ਕੱਲੇ ਟਰੈਕਟਰ ਹੀ ਨਹੀਂ, ਟਰਾਲੀਆਂ ਵੀ ਤਿਆਰ ਕਰ।
ਜਿਹੜਾ ਵੀ ਹੈਗਾ ਆਪਾਂ ਮੰਨ ਲਓ ਵੀ ਆਪਣੇ ਨਾਲ ਗੱਲਬਾਤ ਬੰਦਾ ਕਰ ਲਿਓ, ਸਾਰਾ ਹੱਲ ਹੋ ਜਾਂਦਾ।
ਠੀਕ ਹੈ, ਹੱਲ ਮਿੱਤਰੋ ਤੁਹਾਡਾ ਸਾਰਾ ਹੈਗਾ, ਚਾਹੇ ਪਾਰਟ ਮੰਗਾਉਣਾ ਬਾਹਰ ਵੀਰਾਂ ਨੇ, ਚਾਹੇ ਟਰੈਕਟਰ ਤਿਆਰ ਕਰਾਉਣਾ, ਸਾਰਾ ਕੁਝ ਤੁਹਾਨੂੰ ਮਿਲ ਜੂ। ਤੇ ਟਰੈਕਟਰ ਹੁਣ ਆਪਣੇ ਖੜੇ ਕਿਹੜੇ ਕਿਹੜੇ ਆ? ਇੱਧਰ ਲੈ ਆਈ ਹੁਣ ਕੈਮਰਾ, ਤੁਹਾਨੂੰ ਫੋਰਡ ਦਿਖਾਉਣੇ ਆ ਜਿਹੜੇ ਵੀਰਾਂ ਕੋਲ ਖੜੇ ਆ। ਤੇ ਇਹ ਜਿਵੇਂ ਕਿ ਦੇ ਵੀ ਦੋਗੇ ਹੈ ਬਿੱਲੇ?
ਹਾਂ, ਇਹ 92 ਮਾਡਲ ਟਰੈਕਟਰ ਆ ਬਾਈ ਇਹ।
ਠੀਕ ਹੈ, 92 ਮਾਡਲ ਆ।
ਤੇ ਵਰਕ ਕਿਵੇਂ ਹੈ ਇਹਨਾਂ ਦਾ, ਇੰਜਨ ਉਂਜਣ ਦਾ ਜਮਾ ਓਕੇ ਕਰਿਆ ਵਾ?
ਕਈ ਵਾਰ ਅਗਲਾ ਕਹਿੰਦਾ ਵੀ ਸਾਡੇ ਕੋਲ ਟਰੈਕਟਰ ਹੈ ਨਹੀਂ।
ਠੀਕ ਹੈ।
ਤੁਸੀਂ ਭਾਲ ਕੇ ਦੇ ਦਿਓ ਹਨਾ। ਇਸ ਵਕਤ ਆਪਣੇ ਕੋਲ ਇੱਕ ਟਰੈਕਟਰ ਮੌਕੇ ਤੇ ਖੜਾ ਗਾ।
ਠੀਕ ਹੈ।
92 ਮਾਡਲ ਆ, ਪੰਜਾਬ ਨੰਬਰ ਆ, PB 40 number ਆ ਟਰੈਕਟਰ ਦਾ।
PB 40 number ਆ, 92 ਮਾਡਲ, ਪੰਜਾਬ ਨੰਬਰ ਟਰੈਕਟਰ।
ਮਾਡਲ ਆ।
ਇਹਦੀ ਬੈਕ ਸਾਈਡ ਖੜਾ ਹਨਾ?
ਹਾਂ, ਉਹ ਬੈਕ ਸਾਈਡ ਆ। ਇਹ 93 ਮਾਡਲ ਆ, ਇਹ ਵੀ ਦੇ ਦਾਂਗੇ ਜੇ ਕਿਸੇ ਨੇ ਲੈਣਾ ਹੋਇਆ। ਇਹਦੀ ਰਿਪੇਅਰ ਕਰਨ ਵਾਲੀ ਆ ਬਾਈ ਹਜੇ, ਐਵੇਂ ਤੈਨੂੰ ਕਹਿਦਾ।
ਠੀਕ ਹੈ, ਇਹਦੀ
ਇਹ ਟਰੈਕਟਰ ਬਿਲਕੁਲ ਸਹੀ ਆ ਇੰਜਨ ਗੇਅਰ ਦਾ।
ਠੀਕ ਹੈ, ਚੈੱਕ ਕਰਿਆ ਵਾ?
ਇਹ ਚੈੱਕ ਕਰਿਆ ਵਾ, ਜ਼ਿਮੀਂਦਾਰਾਂ ਦੇ ਟਰੈਕਟਰ ਲਿਆਂਦਾ ਆਪਾਂ।
ਠੀਕ ਹੈ।
ਠੀਕ ਆ, ਨਾਲ ਪੂਲੇ ਨੂੰ ਲਿਆਂਦਾ ਗਿਆ ਟਰੈਕਟਰ ਜ਼ਿਮੀਂਦਾਰਾਂ ਤੋਂ ਇਹ।
ਠੀਕ ਹੈ। ਜੇ ਕਿਸੇ ਵੀਰ ਨੇ ਤਿਆਰ ਕਰਾਉਣਾ ਮਿੱਤਰੋ, ਆਹ ਟਰੈਕਟਰ ਦੇ ਦੇਣਗੇ। ਬਾਕੀ ਕੰਡੀਸ਼ਨ ਇਹ ਨਹੀਂ ਹੈਗੀ ਵੀ ਗਲਿਆ ਸੜਿਆ ਵਾ, ਜਿੰਨਾ ਰੰਗ ਜਿਵੇਂ ਕਿ ਧੁੱਪ ਦਾ ਡਾਇਆ ਵਾ, ਉਹ ਧੁੱਪ ਦੀ ਕਰਿਆ ਵਾ ਨੁਕਸਾਨ।
ਹਾਂ ਬਾਈ।
ਔਰ ਬਾਕੀ ਸਾਰਾ ਓਰੀਜਨਲ ਪਿਆ।
ਬਾਕੀ ਸਾਰਾ ਸਹੀ ਆ ਟਰੈਕਟਰ।
ਤੇ ਇੱਧਰ ਦੇਖੋ ਮਿੱਤਰੋ, ਮਾਰੀ
ਬਾਕੀ ਐਂ ਵੀ ਕਿਸੇ ਨੇ ਪਾਵਰ ਕਰਾਉਣਾ ਜਾਂ ਕੋਈ ਡਿਸਕ ਬ੍ਰੇਕ ਕਰਾਉਣਾ, ਉਹ ਤਾਂ ਆਪਾਂ ਕਰਨਾ ਹੀ ਕਰਨਾ।
ਠੀਕ ਹੈ।
ਅਗਲੇ ਨੇ ਕਈ ਵਾਰ ਅਗਲਾ ਮੰਨ ਲਾ ਵੀ ਓਰੀਜਨਲ ਲੁੱਕ ਚ ਹੀ ਭਾਲਦਾ। ਮੰਨ ਲਾ ਉਹ ਚੀਜ਼ ਵੀ ਆਪਣੀ, ਇਹਦੀ ਵੀ ਗਾਰੰਟੀ ਹੈ ਇੰਜਨ ਗੇਅਰ ਦੀ ਟਰੈਕਟਰ ਹਾਂ, ਜੇ ਮਗਰਲੇ ਹਿੱਸੇ 'ਚ ਕੋਈ ਬਾਜ ਹੋਵੇ ਹਨਾ ਗੇਅਰਾਂ 'ਚੋਂ ਜਾਂ ਕੋਈ ਗੇਅਰ ਨਿਕਲਦਾ ਹੋਵੇ, ਇੰਜਨ ਪ੍ਰੈਸ਼ਰ ਘਟਾ ਜੇ, ਬਲੋ ਮਾਰ ਜੇ, ਇਹਦੀ ਫੁੱਲ ਜ਼ਿੰਮੇਵਾਰੀ ਆ।
ਠੀਕ ਹੈ, ਇੰਜਨ ਗੇਅਰ ਦੀ ਗਾਰੰਟੀ ਹੈ।
ਪਹਿਲਾਂ ਬੰਦਾ ਚਲਾ ਕੇ ਐਂ ਚੈੱਕ ਕਰ ਲਈ, ਤੋਂ ਬਾਅਦ ਤਿਆਰ ਕਰਾ।
ਠੀਕ ਹੈ, ਜਿਵੇਂ ਕਿ ਆਪਣੀ ਤਸੱਲੀ ਕਰੀ ਵੀ ਅਗਲਾ ਆਪਦੀ ਤਸੱਲੀ ਆ ਕੇ ਕਰ ਸਕਦਾ ਮਿੱਤਰੋ।
ਕਰ ਸਕਦਾ ਬਾਈ।
ਤੇ ਇਹ ਟਰੈਕਟਰ ਵੀਰ ਹੋਣੀ ਦੇਣਗੇ। ਆਹ ਜਾਣਾ ਆ, ਬਾਹਰ ਜਾਣਾ ਤਿਆਰ ਹੋ ਕੇ?
ਹਾਂ, ਇਹ ਵੀ ਊਂ ਕਿਸੇ ਨੇ ਲੈਣਾ, ਇਹ ਵੀ ਦੇ ਦਾਂਗੇ ਬਾਈ ਆਪਾਂ।
ਠੀਕ ਹੈ।
ਹਜੇ ਇਹਨਾਂ ਦਾ ਬੰਗਾਂ ਨੂੰ ਕਿਹਨਾਂ ਨੂੰ ਦਿੱਤਾ ਵਾ, ਇਹ ਹੈ 93 ਮਾਡਲ ਇਹ।
ਠੀਕ ਹੈ।
ਤੇ ਇਹ ਇਹਨਾਂ ਦਾ ਹਜੇ ਟਾਈਮ ਪਿਆਗਾ, ਜੇ ਕਿਸੇ ਨੂੰ ਪਹਿਲਾਂ ਚਾਹੀਦਾ ਹੋਇਆ ਆਪਾਂ ਪਹਿਲਾਂ ਵੀ ਦੇ ਇਹ ਵੀ ਰੈਡੀ ਕਰ ਦਾਂਗੇ।
ਇਹ ਵੀ ਰੈਡੀ ਕਰ ਦਾਂਗੇ ਆਪਾਂ। ਤੇ ਬਾਕੀ
ਇਹਦੀ ਰਿਪੇਅਰ ਹਜੇ ਕਰਨ ਵਾਲੀ ਐ, ਐਵੇਂ ਤੈਨੂੰ ਕਹਿੰਦਾ ਇਹ ਇੰਜਨ ਚੋਂ ਕੱਚਾ ਹੈਗਾ ਟਰੈਕਟਰ।
ਤੇ ਕੰਮ ਬਾਕੀ ਵੀਰ ਹੋਣੀ ਬਾਹਰੋਂ ਅੰਦਰੋਂ ਪੂਰਾ ਤਸੱਲੀ ਵਾਲਾ ਕਰਦੇ ਆ। ਤੇ ਫੋਰਡ ਜਿਵੇਂ ਕਰੀਏ ਬਜ਼ੁਰਗ ਬੰਦਿਆਂ ਦੀ ਨਿਸ਼ਾਨੀ ਇੰਨੀ ਕੁ ਹੁੰਦੀ ਹੈ, ਜਿਵੇਂ ਹੁਣ ਵੀ ਜੇ ਕਿਤੇ ਫਕਾਰਾ ਬੀਹੀ ਚੋਂ ਮਾਰ ਜੇ ਬਿੱਲਿਆ, ਜ਼ਬਾਨੀ ਯਾਦ ਆ ਜਾਂਦੀ।
ਫਕਾਰੇ ਦਾ ਹੀ ਮੁੱਲ ਆ ਇਹਦਾ।
ਬਜ਼ੁਰਗ ਬੰਦਿਆਂ ਨੂੰ ਜ਼ਬਾਨੀ ਯਾਦ ਆ ਜਾਂਦੀ ਆ ਇਹ ਚੀਜ਼ ਦੇਖ ਕੇ ਵੀ ਯਾਰ ਫੋਰਡ ਲੰਘ ਗਿਆ, ਕਿਸੇ ਟਾਈਮ ਅਸੀਂ ਗੇਅਰ ਮਾਰਿਆ ਸੀ। ਤਾਂ ਕਰਕੇ ਬੰਦਾ ਕਹਿੰਦਾ ਵੀ ਯਾਰ ਤਿਆਰ ਕਰਾ ਕੇ ਰੱਖਣਾ ਫੋਰਡ ਹੀ ਆ। ਤੇ ਜਿਹੜੇ ਬੰਦੇ ਨੇ ਚਲਾ ਲਿਆ, ਚਲਾਉਂਦਾ ਵੀ ਫੋਰਡ ਹੀ ਆ ਉਹ ਤੋਂ ਬਾਅਦ, ਜਾਂ ਫਾਰਮ ਟਰੈਕ ਲੈ ਲੈਂਦਾ, ਕਹਿੰਦਾ ਪਾਵਰ ਲੈਣਾ ਹਨਾ। ਤੇ ਦੱਬ ਕੇ ਸ਼ੇਅਰ ਕਰ ਦਿਓ, ਪਿੰਡ ਸੇਲਪੁਰਾ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਕੋਈ ਵੀ ਟਰੈਕਟਰ ਤਿਆਰ ਕਰਾਉਣਾ ਕਰ ਦੇਣਗੇ।
911 ਵੀ ਲੈਣਾ ਹੋਇਆ।
ਠੀਕ ਹੈ।
911 ਵੀ ਆਪਾਂ ਖਰੀਦ ਕੇ ਅਗਲੇ ਨੂੰ ਤਿਆਰ ਕਰਕੇ ਦੇ ਦਾਂਗੇ।
ਉਹ ਵੀ ਤਿਆਰ ਕਰਕੇ। ਮਤਲਬ ਬੰਦੇ ਨੂੰ ਕੋਈ ਵੀ ਟਰੈਕਟਰ ਜੇ ਤਿਆਰ ਕਰਾਉਣਾ, ਭਾਲਣ ਦੀ ਲੋੜ ਨਹੀਂ, ਟਰੈਕਟਰ ਵੀ ਤੁਸੀਂ ਦੇ ਦੋਗੇ?
ਟਰੈਕਟਰ ਦੇ ਦਾਂਗੇ ਆਪਾਂ 95, 96, 98 ਮਾਡਲ ਦਾ ਹੀ 911 ਦੇ ਦਾਂਗੇ।
ਠੀਕ ਹੈ।
ਜੇ ਕਿਸੇ ਨੇ DI ਕਰਾਉਣਾ, 65 ਬਾਈ ਕਰਾਉਣਾ, ਸਾਈਡ ਗੇਅਰ ਕਰਾਉਣਾ, ਸਾਰਾ ਕਰ ਦਿੰਦੇ ਆਪਾਂ।
ਠੀਕ ਹੈ। ਲੈ ਮੈਂ ਤੁਹਾਨੂੰ ਟਰੈਕਟਰ ਚਾਹੀਦਾ, ਟਰੈਕਟਰ ਵੀ ਮਿਲ ਜੂ, ਤਿਆਰ ਕਰਿਆ ਕਰਾਇਆ ਵੀ ਮਿਲ ਜੂ।
ਹੈਗਾਗਾ। ਹਾਂ।
ਤੇ ਦੱਬ ਕੇ ਬਸ ਸ਼ੇਅਰ ਵਾਲਾ ਬਟਨ ਦੱਬ ਦਿਓ। ਸੋ ਬਹੁਤ ਬਹੁਤ ਧੰਨਵਾਦ ਆ ਵੀ।
ਠੀਕ ਹੈ।